ਚਾਈਨੀਜ਼ ਚੀਜ਼ਾਂ ਤਾਂ ਦੇਸ਼ 'ਚ ਆਈਆਂ ਹੀ ਸੀ, ਹੁਣ ਨਾਲ ਨਾਲ ਚਾਈਨੀਜ਼ ਗੈਂਗ ਵੀ ਆ ਗਏ ਨੇ। ਬਾਲੀਵੁੱਡ ਤੇ pollywood ਦੇ ਮਸ਼ਹੂਰ ਅਭਿਨੇਤਾ ਮੰਗਲ ਢਿੱਲੋਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਹੈ ਚਾਈਨੀਜ਼ ਗੈਂਗ ਨੇ। ਪੰਜਾਬੀ ਤੇ ਹਿੰਦੀ ਫਿਲਮਾਂ 'ਚ ਤੁਸੀਂ ਇਹ ਚਿਹਰਾ ਆਮ ਦੇਖਿਆ ਹੋਵੇਗਾ। ਬਾਲੀਵੁੱਡ ਵਿੱਚ ਪੰਜਾਬ ਦੀ ਹੋਂਦ ਕਾਇਮ ਕਰਨ ਵਾਲਾ ਇੱਕ ਅਦਾਕਾਰ, ਪਰ ਮੰਗਲ ਢਿੱਲੋਂ ਦੇ ਯੂਪੀ ਦੇ ਲਖੀਮਪੁਰੀ ਵਿੱਚ ਬਣੇ ਘਰ ਦੇ ਵਿੱਚ ਹੋਈ ਹੈ ਲੁੱਟ। ਉਹਨਾਂ ਦੇ ਘਰ ਵਿੱਚ ਜ਼ਬਰਦਸਤੀ ਡਕੈਤ ਵੜ ਗਏ। ਡਕੈਤਾਂ ਨੇ ਘਰ ਵਿੱਚ ਵੜ ਕੇ ਸਾਰੇ ਪਰਿਵਾਰ ਨੂੰ ਬੰਨ੍ਹ ਦਿੱਤਾ ਤੇ ਲੱਖਾਂ ਦਾ ਮਾਲ ਲੁੱਟ ਲਿਆ। ਡਕੈਤਾਂ ਨੇ ਮੰਗਲ ਢਿੱਲੋਂ ਦੇ ਭਰਾ ਅਮਰ ਢਿੱਲੋਂ ਨੂੰ ਵੀ ਨਹੀਂ ਬਖਸ਼ਿਆ। ਅਮਰ ਢਿੱਲੋਂ ਦੀ ਮੰਨੀਏ ਤਾਂ ਉਹਦੇ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ। ਇਸ ਘਟਨਾ ਤੋਂ ਬਾਅਦ ਕਲਾਕਾਰ ਮੰਗਲ ਢਿੱਲੋਂ ਨੇ ਗਹਿਰਾ ਅਫਸੋਸ ਜਤਾਇਆ ਤੇ ਨਾਲ ਹੀ ਯੂਪੀ ਪੁਲਿਸ ਦੀ ਖਿਚਾਈ ਵੀ ਕੀਤੀ। ਫੇਸਬੁੱਕ ਦੇ ਜ਼ਰੀਏ ਮੰਗਲ ਢਿੱਲੋਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਸੀ। ਪੂਰੇ ਘਟਨਾਕ੍ਰਮ ਦਾ ਜ਼ਿਕਰ ਫੇਸਬੁੱਕ ਤੇ ਮੰਗਲ ਢਿੱਲੋਂ ਨੇ ਕੀਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਡਕੈਤਾਂ ਨੇ ਉਹਨਾਂ ਦੇ ਘਰ ਵਿੱਚ ਵੜ ਕੇ ਖੂਬ ਆਤੰਕ ਮਚਾਇਆ। ਯੂਪੀ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਵੀ ਉਹਨਾਂ ਨੇ ਫੇਸਬੁੱਕ ਤੇ ਖੁੱਲ੍ਹ ਕੇ ਦੱਸਿਆ ਹੈ। ਹਾਲਾਂਕਿ ਫੇਸਬੁੱਕ ਤੇ ਯੂਪੀ ਪੁਲਿਸ ਦੇ ਉੱਤੇ ਨਿਸ਼ਾਨਾ ਸਾਧਣ ਤੋਂ ਕੁਝ ਦੇਰ ਬਾਅਦ ਹੀ ਪੁਲਿਸ ਨੇ ਇਹ ਮਾਮਲਾ ਸੁਲਝਾ ਦਿੱਤਾ। ਯੂਪੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਇੱਕ ਐਸਾ ਗੈਂਗ ਬੇਨਕਾਬ ਕੀਤਾ ਹੈ ਜਿਸ ਨੇ ਪੂਰੇ ਯੂਪੀ ਵਿੱਚ ਆਤੰਕ ਮਚਾ ਰੱਖਿਆ ਸੀ। ਹਾਲਾਂਕਿ ਵਾਰਦਾਤ ਲਖੀਮਪੁਰੀ 'ਚ ਹੋਈ ਸੀ, ਪਰ ਇਸ ਮਾਮਲੇ ਨੂੰ ਬਰੇਲੀ ਪੁਲਿਸ ਨੇ ਸੁਲਝਾਇਆ ਹੈ। ਤੁਸੀਂ ਆਪ ਹੀ ਪੜ੍ਹੋ ਮੰਗਲ ਢਿੱਲੋਂ ਨੇ ਫੇਸਬੁੱਕ ਦੇ ਉੱਤੇ ਕੀ ਲਿਖਿਆ ਸੀ। ਹਾਲਾਂਕਿ ਮਾਮਲਾ ਸੁਲਝਣ ਤੋਂ ਬਾਅਦ ਫੇਸਬੁੱਕ ਦੇ ਉੱਤੇ ਮੰਗਲ ਢਿੱਲੋਂ ਨੇ ਖੁਸ਼ੀ ਵੀ ਜਤਾਤੀ। ਤੁਸੀਂ ਪੜ੍ਹੋ ਖੁਸ਼ੀ ਵਿੱਚ ਉਹਨਾਂ ਨੇ ਕੀ ਲਿਖਿਆ। ਮੰਗਲ ਢਿੱਲੋਂ ਵਰਗੇ ਮਸ਼ਹੂਰ ਕਲਾਕਾਰ ਦੇ ਘਰ ਹੋਈ ਵਾਰਦਾਤ ਤੋਂ ਬਾਅਦ ਯੂਪੀ ਪੁਲਿਸ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸਨ। ਇਸੇ ਦਬਾਅ 'ਚ ਪੁਲਿਸ ਨੇ ਕੜੀ ਮਿਹਨਤ ਕੀਤੀ ਤੇ ਆਖਰਕਾਰ ਮਾਮਲਾ ਸੁਲਝਾ ਲਿਆ। ਪੁਲਿਸ ਨੇ ਮੰਗਲ ਢਿੱਲੋਂ ਦੇ ਘਰ ਨੂੰ ਨਿਸ਼ਾਨਾ ਬਣਾਉਣ ਦੇ ਦੋਸ਼ ਵਿੱਚ ਚਾਈਨੀਜ਼ ਗੈਂਗ ਨੂੰ ਗ੍ਰਿਫਤਾਰ ਕੀਤਾ ਹੈ। ਇਹ ਚਾਈਨੀਜ਼ ਗੈਂਗ ਲਖੀਮਪੁਰੀ ਤੇ ਬਰੇਲੀ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਸਕਰੀਏ ਸੀ। ਇਸ ਗੈਂਗ ਨੇ ਇੱਕ ਨਹੀਂ, ਦੋ ਨਹੀਂ, ਅਨੇਕਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਸ ਗੈਂਗ ਨੇ ਮੰਨਿਆ ਹੈ ਕਿ ਉਹ ਖੁੱਲ੍ਹੇ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ। DAINIKMAIL PUNJABI TV ਦੀ ਰਿਪੋਰਟ।